ਵਿਆਹ ਵਾਲੇ ਮੁੰਡੇ ਨੇ ਕੁੜੀ ਵਾਲਿਆਂ ਨੂੰ ਦਿੱਤੀ ਸ਼ਰੇਆਮ ਚੇਤਾਵਨੀ, ਕਹਿੰਦਾ ਜੇ ਆਹ ਕੰਮ ਨਾ ਹੋਇਆ ਤਾਂ ਬਰਾਤ ਵਾਪਸ ਲੈ ਜਾਊਂ। ਜਿੱਥੇ ਇੱਕ ਪਾਸੇ ਵਿਆਹ ਇੱਕ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ ਏ, ਉੱਥੇ ਹੀ ਹੁਣ ਇੱਕ ਵਿਆਹ ਵਾਲੇ ਮੁੰਡੇ ਨੇ ਸ਼ਰੇਆਮ ਕਰਤਾ ਕਾਂਡ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲਾ ਮੁੰਡਾ ਮਾਈਕ ਵਿੱਚ ਬੋਲਦਾ ਦਿਖਾਈ ਦੇ ਰਿਹਾ ਏ। ਦਰਅਸਲ ਜਦੋਂ ਇਹ ਮੁੰਡਾ ਬਰਾਤ ਲੈ ਕੇ ਆਉਂਦਾ ਏ ਤਾਂ ਸ਼ਗਨ ਹੋਣ ਤੋਂ ਬਾਅਦ ਜਦੋਂ ਕੁੜੀ ਵਾਲੇ ਬਰਾਤ ਲਈ ਖਾਣਾ ਲਵਾ ਦਿੰਦੇ ਨੇ ਤਾਂ ਡੀਜੇ ਬੰਦ ਕਰਵਾ ਕੇ ਖਾਣਾ ਖਾਣ ਲਈ ਕਹਿੰਦੇ ਨੇ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਚੁੱਕਿਆ ਸੀ। ਪਰ ਜਦੋਂ ਡੀਜੇ ਬੰਦ ਹੁੰਦਾ ਏ ਤਾਂ ਵਿਆਹ ਵਾਲਾ ਮੁੰਡਾ ਗੁੱਸੇ ਵਿੱਚ ਆ ਕੇ ਮਾਈਕ ਵਿੱਚ ਕਿ ਖਾਣਾ ਚਾਹੇ ਰਾਤ ਦੇ 1 ਵਜੇ ਜਾਂ 2 ਵਜੇ ਖਵਾ ਦਿਓ, ਪਰ ਡੀਜੇ ਬੰਦ ਨਹੀਂ ਹੋਵੇਗਾ ਤੇ ਆਰਕੈਸਟਰਾ ਬੰਦ ਨਹੀਂ ਹੋਣਗੀਆਂ। ਜੇ ਡੀਜੇ ਬੰਦ ਹੋਇਆ ਤਾਂ ਮੈਂ ਬਰਾਤ ਲੈ ਕੇ ਵਾਪਸ ਚਲਿਆ ਜਾਵਾਂਗਾ।
खाना 1 बजे खिलाएं या 2 बजे, नाच नहीं रुकेगा। अगर नाच रुकेगा तो बारात रिटर्न चली जाएगी। इस बात को ध्यान से सुन ले।
ਜਿਸ ਤੋਂ ਬਾਅਦ ਕੁੜੀ ਵਾਲੇ ਡੀਜੇ ਚਲਵਾ ਦਿੰਦੇ ਨੇ ਤੇ ਬਰਾਤ 3 ਵਜੇ ਖਾਣਾ ਖਾਣ ਲੱਗਦੀ ਏ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਮੁੰਡਾ ਵਿਆਹ ਵਾਲੀ ਕੁੜੀ ਨੂੰ ਖੁਸ਼ ਰੱਖੇਗਾ ਜਾਂ ਨਹੀਂ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।